ਯਿਸੂ ਮਸੀਹ ਵਿੱਚ ਮੇਰੇ ਭਰਾਵੋ ਤੇ ਭੈਣੋ ਅਤੇ ਬੱਚਿਓ, ਸਾਰਿਆਂ ਨੂੰ ਜੈ ਯਿਸੂ ਦੀ। ਇੱਕ ਦਿਨ ਯਿਸੂ ਯਰੂਸ਼ਲਮ ਦੇ ਮੰਦਰ ਵਿੱਚ ਗਿਆ। ਉੱਥੇ ਉਸਨੇ ਦੇਖਿਆ ਕਿ ਲੋਕ ਮੰਦਰ ਦੇ ਅੰਦਰ ਹੀ ਹਨ, ਭੇਡਾਂ ਤੇ ਕਬੂਤਰ ਵੇਚ ਰਹੇ ਸਨ ਅਤੇ ਪੈਸੇ ਬਦਲਣ ਵਾਲੇ ਆਪਣੇ ਮੇਜ਼ਾਂ ਤੇ ਬੈਠੇ ਸਨ। ਇਹ ਥਾਂ ਜੋ ਪ੍ਰਾਰਥਨਾ ਦਾ ਘਰ ਹੋਣਾ ਚਾਹੀਦਾ ਸੀ, ਉਹ ਵਪਾਰ ਦਾ ਬਾਜ਼ਾਰ ਬਣ ਗਈ ਸੀ। ਯਿਸੂ ਨੂੰ ਇਹ ਦੇਖ ਕੇ ਦੁੱਖ ਅਤੇ ਗੁੱਸਾ ਆਇਆ। ਉਸਨੇ ਰੱਸੀਆਂ ਦਾ ਘੋੜਾ ਬਣਾਇਆ ਅਤੇ ਸਭ ਨੂੰ ਮੰਦਰ ਤੋਂ ਕੱਢ ਦਿੱਤਾ। ਉਸਨੇ ਕਿਹਾ, ਇਹ ਚੀਜ਼ ਇਹ ਚੀਜ਼ਾਂ ਇੱਥੋਂ ਦੂਰ ਲੈ ਜਾਓ, ਮੇਰੇ ਪਿਤਾ ਦੇ ਘਰ ਨੂੰ ਵਪਾਰ ਦਾ ਘਰ ਨਾ ਬਣਾਓ। ਇਸ ਘਟਨਾ ਰਾਹੀਂ ਯਿਸੂ ਸਾਨੂੰ ਸਿਖਾਉਂਦਾ ਹੈ ਕਿ ਖੁਦਾ ਦਾ ਘਰ ਪਵਿੱਤਰ ਹੈ। ਇਹ ਜਗ੍ਹਾ ਵਪਾਰ, ਸ਼ੋਰ ਜਾਂ ਲਾਲਚ ਲਈ ਨਹੀਂ, ਸਗੋਂ ਪ੍ਰਾਰਥਨਾ ਅਤੇ ਸਤਿਕਾਰ ਲਈ ਹੈ। ਕਈ ਵਾਰ ਅਸੀਂ ਵੀ ਆਪਣੇ ਮਨ ਦੇ ਮੰਦਰ ਨੂੰ ਦੁਨਿਆਵੀ ਚੀਜ਼ਾਂ ਨਾਲ ਭਰ ਲੈਂਦੇ ਹਾਂ, ਹੰਕਾਰ, ਈਰਖਾ, ਗੁੱਸਾ ਜਾਂ ਸਵਾਰਥਤਾ ਨਾਲ। ਪਰ ਯਿਸੂ ਅੱਜ ਸਾਡੇ ਦਿਲਾਂ ਦੇ ਮੰਦਰ ਨੂੰ ਸਾਫ਼ ਕਰਨਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਅਸੀਂ ਆਪਣੇ ਅੰਦਰੋਂ ਉਹ ਸਭ ਕੁਝ ਕੱਢ ਦਈਏ ਜੋ ਸਾਨੂੰ ਪਰਮਾਤਮਾ ਤੋਂ ਦੂਰ ਕਰਦਾ ਹੈ। ਜਦੋਂ ਯਹੂਦੀਆਂ ਨੇ ਉਸ ਨੂੰ ਪੁੱਛਿਆ, ਤੂੰ ਇਹ ਸਭ ਕਰਨਾ ਕਰਨ ਦਾ ਅਧਿ ਅਧਿਕਾਰ ਕਿੱਥੋਂ ਲਿਆ ਹੈ? ਤਾਂ ਯੀਸ਼ੂ ਨੇ ਕਿਹਾ, ਇਹ ਮੰਦਰ ਢਾਹ ਦਿਵੋ ਅਤੇ ਤਿੰਨ ਦਿਨਾਂ ਵਿੱਚ ਮੈਂ ਇਸ ਨੂੰ ਮੁੜ ਖੜਾ ਕਰਾਂਗਾ। ਉਹ ਆਪਣੀ ਦੇਹ ਦੇ ਬਾਰੇ ਬੋਲ ਰਿਹਾ ਸੀ, ਕਿਉਂਕਿ ਤਿੰਨ ਦਿਨਾਂ ਬਾਅਦ ਉਸ ਦਾ ਪੁਨਰੁੱਥਾਨ ਹੋਣਾ ਸੀ। ਇਹ ਦਿਖਾਉਂਦਾ ਹੈ ਕਿ ਸੱਚਾ ਮੰਦਰ ਇਮਾਰਤ ਨਹੀਂ, ਪਰ ਯੀਸ਼ੂ ਖੁਦ ਹੈ। ਉਹ ਹੈ ਜਿੱਥੇ ਪਰਮਾਤਮਾ ਵਾਸ ਕਰਦਾ ਹੈ ਅਤੇ ਉਸ ਦੀ ਹਾਜ਼ਰੀ ਸਾਨੂੰ ਨਵਾਂ ਜੀਵਨ ਦਿੰਦੀ ਹੈ। ਇਸ ਲਈ ਅਸੀਂ ਆਪਣੇ ਜੀਵਨ ਦੇ ਮੰਦਰ ਨੂੰ ਸਾਫ਼ ਰੱਖੀਏ, ਅਸੀਂ ਆਪਣੇ ਦਿਲ ਨੂੰ ਪਵਿੱਤਰ ਬਣਾਈਏ ਤਾਂ ਜੋ ਯੀਸ਼ੂ ਅੰਦਰ ਨਿਵਾਸ ਕਰੇ। ਜਦੋਂ ਅਸੀਂ ਪਿਆਰ, ਸੱਚਾਈ ਅਤੇ ਮਾਫੀ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦੇ ਹਾਂ, ਤਾਂ ਸਾਡਾ ਦਿਲ ਵੀ ਮੰਦਰ ਬਣ ਜਾਂਦਾ ਹੈ। ਯੀਸ਼ੂ ਅੱਜ ਸਾਨੂੰ ਯਾਦ ਦਿਖਾਉਂਦਾ ਹੈ, ਖੁਦਾ ਦਾ ਘਰ ਪਵਿੱਤਰ ਹੈ ਅਤੇ ਤੇਰਾ ਦਿਲ ਉਸ ਦਾ ਨਿਵਾਸ ਹੈ। ਆਓ ਅਸੀਂ ਆਪਣੇ ਅੰਦਰੋਂ ਹਰ ਅਜਿਹੀ ਚੀਜ਼ ਕੱਢ ਦੇਈਏ ਜੋ ਸਾਨੂੰ ਰੋਕਦੀ ਹੈ ਅਤੇ ਯੀਸ਼ੂ ਨੂੰ ਕਹੀਏ, ਪ੍ਰਭੂ, ਮੇਰੇ ਦਿਲ ਨੂੰ ਆਪਣਾ ਮੰਦਰ ਬਣਾ ਲੈ। ਸਾਰਿਆਂ ਨੂੰ ਜੈ ਯੀਸ਼ੂ।